ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵਹਿੜਾਂ ਆ ਗਈਆਂ ਵੀਰਿਓ, ਸੂਈਆਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰਿਓ ਜਾਇਜ਼ ਹੁੰਦਾ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਚਾਲ ਆ?
ਵਧੀਆ ਜੀ, ਠੀਕ ਠਾਕ ਜੀ, ਤੁਸੀਂ ਸੁਣਾਓ ਜੀ?
ਬਾਬੇ ਨਾਨਕ ਦੀ ਕਿਰਪਾ ਜੀ, ਗੁਰੂ ਰਾਮਦਾਸ ਦੀ ਕਿਰਪਾ, ਚੜ੍ਹਦੀ ਕਲਾ ਜੀ।
ਵਧੀਆ ਜੀ। ਹਾਂਜੀ, ਨਾ ਨਾ
ਹੋਰ ਜੀ, Kuljinder Dairy Farm ਨਾਲ ਵੇਖਣ ਵਾਲਿਆਂ ਵੀਰਾਂ ਨੂੰ ਬਹੁਤ ਬਹੁਤ ਸ਼ੁਭਕਾਮਨਾ।
ਬਿਲਕੁਲ ਜੀ,
ਨਵੇਂ ਨਵੇਂ ਕਮੈਂਟ ਕਰੋ, ਵਧੀਆ ਵੀਡੀਓ ਦਿਖਾਲਦਾ ਤੁਹਾਨੂੰ। ਬਹੁਤ ਚੰਗਾ ਮੁੰਡਾ ਜੀ, ਚੰਗਾ ਮੁੰਡਾ, ਪ੍ਰੇਮ ਭਾਵਨਾ ਰੱਖਦਾ।
ਬਿਲਕੁਲ ਜੀ।
ਚੱਲ ਗਿਆ ਜੀ ਮੁੰਡਾ, ਚੱਲ ਗਿਆ।
ਹਾਂਜੀ ਬਿਲਕੁਲ ਜੀ, ਵੀਰਾਂ ਸਿਰ ਤੇ ਹੈ ਜੀ, ਤੁਹਾਡੇ ਭਰਾਵਾਂ ਸਿਰ ਤੇ, ਸਾਰਿਆਂ ਵੀਰਾਂ ਸਿਰ ਤੇ, ਹਨਾ ਜੀ।
ਹਾਂਜੀ ਹਾਂਜੀ
ਤਾਂ ਵਾਹਿਗੁਰੂ ਜੀ ਕਿਰਪਾ ਨਾਲ, ਪ੍ਰਮਾਤਮਾ ਨਾਲ ਬਸ ਚੱਲੀ ਫਿਰਦੇ ਆ ਜੀ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਉਹ ਰੱਬ ਦੀ ਕਿਰਪਾ ਜੀ, ਰੱਬ ਦੀ ਕਿਰਪਾ ਜੀ।
ਤਾਂ ਬਿਲਕੁਲ ਬਿਲਕੁਲ ਜੀ। ਹਾਂਜੀ, ਤੇ ਕੋਈ ਤੁਹਾਡਾ ਪਿਆਰ ਇਲਾਕੇ ਦਾ, ਇਲਾਕੇ ਬੰਨੇ ਤੁਸੀਂ ਸਤਿਕਾਰ ਦਿੱਤਾ ਜੀ, ਇਲਾਕੇ 'ਚੋਂ ਪਹਿਲਾਂ ਜ਼ਰੂਰੀ ਆ ਜੀ, ਹਨਾ ਜੀ।
ਚਲੋ ਇਦਾਂ ਹੀ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ ਇਲਾਕੇ ਦਾ ਜੀ।
ਬਿਲਕੁਲ ਜੀ। ਹਾਂਜੀ, ਸਾਰੇ ਵੀਰਾਂ ਦਾ ਧੰਨਵਾਦ ਆ ਜਿਨ੍ਹਾਂ ਚੈਨਲ ਨੂੰ ਵੀ ਸਬਸਕ੍ਰਾਈਬ ਕੀਤਾ, ਲਾਈਕ ਕੀਤਾ ਤੇ ਸ਼ੇਅਰ ਕਰਦੇ ਆ ਵੀਰੇ। ਤਾਂ ਜਿਨ੍ਹਾਂ ਵੀਰਾਂ ਨਹੀਂ ਕੀਤਾ ਵੀਰੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ, ਲਾਈਕ ਕਰੋ ਤੇ ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਭਾਈ ਨਾਂ ਦੱਸਿਓ ਆਪਣਾ।
ਨਾਂ ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਭੱਲ ਵਾਲੀ ਆ, ਨਾਲ ਹੀ ਫਤਿਹਗੜ੍ਹ ਚੂੜੀਆਂ ਜੀ, ਮਜੀਠਾ ਰੋਡ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਸੁਵਿੰਦਰ ਸਿੰਘ ਮੇਰੇ ਨਾਂ ਜੀ।
ਠੀਕ ਹੈ ਜੀ।
ਹਾਂਜੀ,
ਤਾਂ ਆਪਣੇ ਕੋਲੇ ਅੱਜ ਆ ਗਈਆਂ ਚੰਗੀਆਂ ਸੋਹਣੀਆਂ ਵੈੜਾਂ, ਹਨਾ ਜੀ।
ਆਪਣੇ ਕੋਲ ਅੱਜ 5 ਗਾਵਾਂ ਜੀ।
ਬਿਲਕੁਲ ਜੀ, ਤਾਂ ਟੌਪ ਕਲਾਸ ਹੁੰਦੀਆਂ ਜੀ।
ਹਾਂਜੀ, 4 ਸੂਈਆਂ ਜੀ ਤੇ ਪੰਜਵੀਂ ਗੱਭਣ ਹੈ ਜੀ, ਤੇ ਹੈ ਵੀ ਦੋਂਦੀਆਂ ਤੇ ਚੌਗੀਆਂ, ਸਿਰਫ ਇੱਕੋ ਹੀ ਦੂਜਾ ਸੂਆ ਏ ਜਿਹੜੀ ਜਰਸੀ ਕਾਲੀ ਪੰਜਾਬ ਦੀ, ਬਾਕੀ ਸਭ ਦੋਂਦੀਆਂ ਤੇ ਚੌਗੀਆਂ, ਦੋਂਦੀਆਂ ਤੇ ਚੌਗੀਆਂ, ਡੱਬੀਆਂ ਖੜਬੀਆਂ ਗੇ।
ਬਿਲਕੁਲ ਬਿਲਕੁਲ, ਐ ਡੱਬੀਆਂ ਖੜੱਬੀਆਂ। ਹਾਂਜੀ, ਠੀਕ ਹੈ ਜੀ। ਡੱਬੀਆਂ ਖੜੱਬੀਆਂ ਵੀਰਿਓ, ਤਾਂ ਹਮੇਸ਼ਾ ਹੀ ਵੈੜਾਂ ਇਦਾਂ ਦੀਆਂ ਸੋਹਣੀਆਂ ਹੁੰਦੀਆਂ ਇਹਨਾਂ ਕੋਲੇ, ਵੀਰ ਉਹਨਾਂ ਕੋਲੇ। ਦੂਜੇ ਤੀਜੇ ਦਿਨ ਵੀਡੀਓ ਚੱਲਦੀ ਆ, ਤਾਂ ਪਸ਼ੂ ਸਾਫ ਸੁਥਰਾ ਹੁੰਦਾ।
ਵੇਖੋ ਮਈਆਂ ਨੂੰ ਹੱਥ ਫੇਰ।
ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ, ਰੇਟ ਵੀ ਜਾਇਜ਼ ਹੁੰਦਾ ਜੀ। ਲੰਮੇ ਸਮੇਂ ਤੋਂ ਕੰਮ ਆ ਜੀ ਪੁਰਾਣਾ ਤੁਹਾਡਾ, ਹਨਾ ਜੀ, ਐ ਤਜਰਬਾ ਜੀ, ਚੰਗਾ ਚੰਗਾ ਪਸ਼ੂ ਲਿਆਉਂਦੇ ਹੋ।
ਚਲੋ ਇਸੇ ਤਰ੍ਹਾਂ ਹੀ ਹੈ ਜੀ, ਸਤਿਗੁਰ ਹੀ ਕਰਾਉਣ ਵਾਲਾ, ਬਾਬਾ ਨਾਨਕ ਕਰਾਉਣ ਵਾਲਾ ਜੀ।
ਬਿਲਕੁਲ ਜੀ, ਵਾਹਿਗੁਰੂ ਚਲਾਉਣਾ।
ਹਾਂਜੀ ਹਾਂਜੀ,
ਤੇ ਆਪਣਾ ਕਰੀਏ ਭਾਈ ਸ਼ੁਰੂ ਇਹਨਾਂ ਦਾ।
ਕਰੋ ਜੀ।
ਪਹਿਲੇ ਨੰਬਰ ਵਾਲੀ ਬਾਰੇ ਦੱਸਿਓ, ਵੈੜ ਬਾਰੇ।
ਇਹ ਦੋਂਦੀ ਵੈੜ ਹੈ ਜੀ, ਬਹੁਤ ਚੰਗਾ ਬੱਚਾ ਪਾਇਆ ਨੇ, ਚੰਗੇ ਸੀਮਨ ਦੀ ਵੱਛੀ ਹੈ ਜੀ।
ਦੋ ਦੰਦ ਆ ਜੀ। ਠੀਕ ਹੈ ਜੀ। ਵੱਛੀ ਮਗਰ ਆ ਗਈ।
ਹਾਂਜੀ ਹਾਂਜੀ, ਅੱਜ ਇਹਨੂੰ ਤੀਜਾ ਦਿਨ ਸੂਈ ਹੋ ਚਲਿਆ।
ਠੀਕ ਹੈ ਜੀ। ਤੀਜਾ ਦਿਨ ਆ ਜੀ।
ਹਾਂਜੀ ਹਾਂਜੀ ਹਾਂਜੀ
ਖੋਲੋ ਜੀ, ਤੋਰਾ ਵਿਖਾਈਏ। ਵੇਖੋ ਵੀਰਿਓ, ਤੀਜਾ ਦਿਨ ਸੂਈ ਨੂੰ ਹੋ ਗਿਆ, ਗੁਲਾਬੀ ਥਣ ਆ ਗਿਆ, ਵੱਡੀ ਵੈੜ ਆ ਗਈ ਆ, ਬਰੀਡ ਬਰੂਡ ਬਹੁਤ ਆ ਜੀ।
ਹਾਂਜੀ ਹਾਂਜੀ, ਮੈਂ ਨਾ ਹਾਲੇ ਦੋਂਦੀ ਬੱਚਾ ਤੇ ਬੱਚਾ ਵੀ ਚੰਗਾ ਵਾ।
ਵੱਛੀ ਵਾਲੀ ਇਹਨੇ, ਕਿਆ ਬਾਤ ਹੈ, ਚੰਗੇ ਸੀਮਨ ਦਾ ਬੱਚਾ ਪਾਇਆ ਵੀਰਿਓ ਇਹਨੇ। ਤਾਂ ਸੋਹਣੀ ਵੈੜ ਆ ਗਈ ਆ, ਥਣ ਭਾਂਡੇ ਦੀ ਖੁੱਲੇ ਦੀ ਮਾਲਕਾ, ਬਹੁਤ ਚੰਗੀ ਵੈੜ ਆ ਗਈ ਵੀਰਿਓ, ਤਾਂ ਚੰਗੀ ਸ਼ਕੀਨ ਵੈੜ ਆ।
ਆਇਆ ਬਾਹਰ।
ਤਾਂ ਬਾਕੀ ਤੋਰਾ ਤਾਰਾ ਚੈੱਕ ਕਰ ਲਓ ਵੀਰਿਓ। ਚਵਾ ਕਿਵੇਂ ਦਾ ਨਿਕਲਿਆ ਜੀ ਇਹਦਾ?
ਇਹਦਾ ਚਵਾਕ ਤੇ ਗੱਲ ਹੀ ਕਾਂ ਦੀ ਤੇ ਰੱਬ ਨੇ ਵਿਹਲੇ ਬਹਿ ਕੇ ਬਣਾਇਆ ਜੀ।
ਵੇਖੋ ਵੀਰਿਓ ਫੇਸ ਕੁਆਲਿਟੀ।
16 ਕਿਲੋ ਐਸ ਬੋਲਾ ਇਹਦਾ, ਚੌਥਾ ਦਿਨ ਸੂਈ ਦਾ 16 ਕਿਲੋ ਕੰਡੇ ਦੇ ਨਾਪ ਕੇ।
ਅੱਛਾ ਜੀ, ਕਿਆ ਬਾਤ ਹੈ ਜੀ, ਕੰਡੇ ਵਾਲਾ। ਤੇ ਗੁਲਾਬੀ ਥਣ ਆ ਗਿਆ ਵੀਰਿਓ, ਸੋਹਣੀ ਵੈੜ ਆ, ਤਾਜੀ ਸੂਈ ਆ, ਬੱਚਾ ਚੰਗੇ ਸੀਮਨ ਦਾ ਆਂਦੇ ਵਾਲਿਆਂ ਨੇ।
ਬੱਚਾ ਉਹ ਸਾਹਮਣੇ ਬੱਝੇ ਆ ਜੀ?
ਹਾਂਜੀ, ਆਓ ਸਾਹਮਣੇ ਬੱਚੀ ਹੈ ਜੀ।
ਉਹ ਬੱਚੇ, ਠੀਕ ਹੈ, ਬੱਚੇ ਚੰਗੇ ਸੀਮਨ ਦੇ ਪਾਏ ਹਨਾ ਇਹ ਵੈੜਾਂ।
ਬੱਚੀ ਬਹੁਤ ਟਾਪ ਦੀ, ਚੰਗੀ ਸੀ ਹੁੰਦੀ ਹੈ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਵੱਡੀ ਵੱਛੀ ਆ, ਥਣ ਲੇਵੇ ਵਾਲੀ ਆ।
ਡੈਨਮਾਰਕ ਦਾ ਟੀਕਾ ਲਗਾ, ਵਧੀਆ ਵੱਛੀ ਹੈ ਜੀ, ਵੱਡੀ ਵੱਛੀ ਹੈ ਜੀ। ਵੇਖੋ ਖੀਰੀ ਵੱਛੀ ਆ, ਮੋਢੇ ਤੇ ਆਉਂਦੀ ਹੈ ਦੋਂਦੀ ਖੀਰੀ ਜੀ। ਹਾਂਜੀ ਹਾਂਜੀ, ਵੇਖੋ ਵੇਖੋ ਵੇਖੋ, ਐ ਕਿਤੇ ਗੁੱਲ ਲੱਗਾ, ਰੱਬ ਨੇ ਵਿਹਲੇ ਬਹਿ ਕੇ ਬਣਾਇਆ ਜੀ।
ਬਿਲਕੁਲ, ਥਣ ਤੁਹਾਨੂੰ ਬੜਾ ਸਪੈਸ਼ਲ ਲੱਗਿਆ, ਸਫਾਈਆਂ ਨੇ, ਕੀ ਬਾਤ ਹੈ। ਵੇਖੋ ਵੀਰਿਓ, ਬਹੁਤ ਹੀ ਚੰਗੀ ਵੈੜ ਆ ਜੀ।
ਹਾਂਜੀ ਹਾਂਜੀ,
ਮੁੱਲ ਜੀ ਇਹਦਾ?
ਮੁੱਲ ਦਾ 80 ਕਰਾ ਲਓ, 85 ਕਰਾ ਲਓ, ਇਹ ਹਾਂ ਨਾ 70 ਦੀ ਏ, 70 ਦੀ ਏ।
ਹਾਂਜੀ, 70 ਦੀ ਮਾਂ ਤਨ।
ਮਾਨਦਾਨ ਕੁਲਜਿੰਦਰ ਸਿੰਘ ਜੂਰ ਦੱਸ ਕਿਹੜੀ ਗੱਲ ਆ।
ਚਲੋ 1000 ਛੱਡ ਦੋ, ਬਹੁਤਾ ਜਾਇਜ਼ ਆ ਹਨਾ ਜੀ।
ਠੀਕ ਆ ਭਾਜੀ, ਠੀਕ ਆ, ਠੀਕ ਠੀਕ ਆ ਵੀਰ ਜੀ।
ਤੇ ਵੇਖੋ ਵੀਰੋ, 1000 ਘੱਟ 70 ਦੀ ਹੋ ਜੂ, ਚੰਗੀ ਵੈੜ ਆ। ਮਗਰ ਵੀ ਦੋ ਦੰਦ ਆ, ਮਗਰ ਵੀ ਇਹਦੇ ਵੱਛੀ ਆ ਗਈ ਜੀ।
ਦੋ ਦੰਦ ਮੱਛੀ ਹੈ ਜੀ, ਮਗਰ ਵੀ ਵੱਛੀ ਹੈ ਜੀ। ਹਾਂਜੀ ਹਾਂਜੀ,
ਚੰਗੀ ਸੋਹਣੀ ਵੈੜ ਆ ਵੀਰਿਓ, ਪਲੀ ਜੁੜੀ ਆ, ਬੱਚਾ ਵੀ ਚੰਗੇ ਸੀਮਨ ਦਾ ਪਾਇਆ ਇਹਨੇ। ਤਾਂ ਦੂਜੇ ਨੰਬਰ ਤੇ ਆ ਗਈ ਜੀ ਵੈੜ।
ਆ ਚੌਗੀ ਆ ਜੀ, ਪਹਿਲਾਂ ਵੱਛੀ ਕਾਲੀ।
ਥਣ ਥੁਣ ਇਹਨੂੰ ਬੜਾ ਪਿਆਰਾ ਲੱਗਿਆ। ਸੂਈ ਹੈ ਜੀ,
ਮੈਂ ਨਾ ਕਿਤੇ ਗੱਲ ਗਾਂ ਦੀ ਹੈ ਜੀ।
ਕੀ ਬਾਤ ਹੈ ਜੀ, ਸਿਰਾ ਵੈੜ ਆ ਜੀ ਇਹ ਵੀ।
ਵੇਖੋ ਇਦਾਂ ਇਦਾਂ ਥੱਲੇ ਪਿਆ ਜੀ, ਕੋਈ ਨਿਆਣੇ ਦੀ ਲੋੜ ਨਹੀਂ ਜੀ।
ਬੱਚਾ ਕੀ ਪਾਲਿਆ ਇਹਨੇ ਜੀ?
ਬੱਚਾ ਇਹਦੇ ਮਗਰ ਬੱਚਾ ਜੀ,
ਇਹ ਖੋਲੋ ਜੀ, ਤੋਰਾ ਵਿਖਾਈਏ। ਵੇਖੋ ਵੀਰੇ, ਵੱਡੀ ਵੈੜ ਆ, ਇਹ ਵੀ ਤਾਜੀ ਸੂਈ ਆ, ਥਣ ਲੇਵੇ ਇਹਦੀ ਬਹੁਤ ਚੰਗੀ ਆ, ਚੈੱਕ ਕਰ ਲਓ।
ਸਿਰ ਜਿਹੀ ਉੱਚੀ ਆ ਜੀ।
ਬਿਲਕੁਲ ਟੌਪ ਕਲਾਸ ਵੈੜ ਆ ਜੀ। ਵੇਖੋ ਵੀਰੇ, ਬਹੁਤ ਸੋਹਣੀ ਵੈੜ ਆ ਗਈ ਵੀ, ਤਾਂ ਤਾਜੀ ਸੂਈ ਆ, ਐ ਸਿੱਧੀ ਸਿੱਧੀ ਗੱਡ ਰੰਗ ਉੱਪਰੋਂ ਵੀ। ਤਾਂ ਲੇਵਾ ਬਹੁਤ ਪਿਆਰਾ ਲੱਗਿਆ ਵੀਰਿਓ, ਸੋਹਣਾ ਲੇਵਾ ਲੱਗਿਆ, ਥਣ ਬੜਾ ਚੰਗਾ ਲੱਗਿਆ, ਚਵਾਈ ਵਾਲਾ ਥਣ। ਤਾਂ ਵੱਡੀ ਵੈੜ ਆ ਵੀਰਿਓ, ਚੈੱਕ ਕਰ ਲਓ ਤੋਰਾ।
ਇੱਥੇ ਖਿਲਾਰ ਕੇ ਬੇਸ਼ੱਕ ਥਣ ਤੇ ਲਾ ਦੋ ਜਾ, ਇੱਧਰ ਦੇਖੋ ਖਿਲਾਰ ਕੇ, ਇੰਨੀ ਠੰਡੀ ਆ ਬੰਦ ਕੋਈ ਨਹੀਂ, ਬਹੁਤ ਜ਼ਿਆਦਾ ਠੰਡੀ ਆ ਜੀ, ਚੰਗੀ ਠੰਡੀ ਆ ਬੱਚੀ।
ਕਿਆ ਬਾਤ ਹੈ ਜੀ, ਸ਼ਕੀਨ ਵੈੜ ਆ। ਠੀਕ ਹੈ ਜੀ, ਲੈ ਆਓ ਜੀ।
ਪਹਿਲਾਂ ਬੱਚੀ ਕਰੀਏ ਨਾ ਇਸ ਵਕਤ ਹੀ ਹੁਣ 16 17 ਕਿਲੋ ਦੇ ਥੱਲੇ ਬੋਲਾ।
ਹਾਂਜੀ, 16-17 ਕਿਲੋ ਦੁੱਧ ਆ। ਠੀਕ ਹੈ ਜੀ। ਵੇਖੋ ਵੀਰੇ, ਚੰਗੀ ਵੈੜ ਆ ਗਈ ਆ, ਇਹ ਵੀ ਤਾਜੀ ਸੂਈ ਆ। ਇਹਦਾ ਮੁੱਲ ਜੀ?
ਹਾਂਜੀ, ਇਹਦਾ ਮੁੱਲ 65 ਕਰਾ ਲਓ, ਭਾਵੇਂ 64 ਕਰਾ ਲਓ, ਭਾਵੇਂ 63 ਕਰਾ ਲਓ, ਇਹ ਪੂਰੇ 60 ਦੀ ਹੈ।
ਮੁੱਲ ਇਹਦਾ ਜੀ? ਹਾਂਜੀ, ਕਿਆ ਬਾਤ ਹੈ ਜੀ। 1000 ਹੋਰ ਛੱਡ ਦਿਓ ਜੀ। ਵੇਖੋ ਵੀਰੇ, ਗੁਲਾਬੀ ਥਣ, ਤੋਹਫਾ ਹੈ ਜੀ।
ਕੁਲਜਿੰਦਰ ਸਿੰਘ ਆਪਾਂ ਤੈਨੂੰ ਵੀ ਆਖਣਾ ਜੀ, ਇੱਧਰ ਵੇਖੋ ਵੇਖੋ ਸਹੀ ਵੱਛੀ, ਵੇਖੋ ਵੱਛੀ। ਹਾਂਜੀ, ਤੋਹਫਾ ਤੋਹਫਾ।
ਘਰੇ ਬੱਝਾ ਕਿੱਲੇ ਬੱਝੀ ਵੀ ਸੋਹਣੀ ਲੱਗਦੀ ਆ
ਰਿਸ਼ਤੇਦਾਰ ਵੀ ਅੱਜ ਤੱਕ ਆਖੇ ਵਾਕਿਆ ਵੱਛੀ ਬੱਧੀ ਹੈ, ਠੰਡੀ ਧੀਰੀ ਜੀ।
ਬੱਚੇ। ਬਿਲਕੁਲ ਬਿਲਕੁਲ ਜੀ, ਨਵਾਂ ਪਸ਼ੂ ਆ, ਚਾਰ ਸੂਏ ਚੋ ਕੇ ਕੋਈ ਵੀਰਾ ਵੇਚ ਸਕਦਾ ਜੀ।
ਹਾਂਜੀ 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 ਹਾਂਜੀ,
ਤਾਂ 60 ਚੋਂ 1000 ਮਾਨ ਹਨਾ ਜੀ, ਬਾਕੀ ਕੋਈ ਫੋਨ ਲਾ ਲੇ।
ਠੀਕ ਹੈ ਕੁਲਜਿੰਦਰ ਸਿੰਘ, ਆਪਾਂ ਕੀ ਆਖਣਾ। ਹਾਂਜੀ ਹਾਂਜੀ,
ਤਾਂ ਤੀਜੇ ਨੰਬਰ ਤੇ ਆ ਗਈ ਜੀ,
ਤੇ ਜੇ ਨੰਬਰ ਤੇ ਆ ਗਈ ਚੌਗੀ ਵੱਛੀ ਹੈ ਜੀ।
ਇਹ ਸੂਈ ਹੈ ਜੀ।
ਹਾਂ ਸੂਈ ਹੈ ਜੀ,
ਤੋਰੋ, ਬੱਚਾ ਕੀ ਪਾਲਿਆ ਇਹਨੇ ਜੀ?
ਅੱਜ ਇਹਨੂੰ ਛੇਵਾਂ ਸੱਤਵਾਂ ਦਿਨ ਸੂਈ ਨੂੰ ਰਿਹਾ, ਵੱਛਾ ਮੰਗਦੇ ਸੀ।
ਠੀਕ ਹੈ ਜੀ, ਬੱਚਾ ਜੀ। ਤਾਂ ਵੇਖੋ ਵੀਰਿਓ, ਸੋਹਣੀ ਵੈੜ ਆ ਗਈ ਆ, ਰੰਗ ਬਾਜਾ, ਤਾਂ ਬਹੁਤ ਹੀ ਚੰਗੀ ਵੈੜ ਆ ਵੀਰਿਓ। ਪ੍ਰਿੰਟ ਪ੍ਰਿੰਟ ਚੈੱਕ ਕਰ ਲਓ, ਬੱਚੇ ਵੀ ਬਿਲਕੁਲ ਤਾਜ਼ੇ ਬੱਜੇ ਨੇ ਬਿਲਕੁਲ।
ਠੰਡੀ ਬੜੀ ਹੈ ਜੀ, ਠੰਡੀ ਬੜੀ।
ਤਾਂ ਸੋਹਣੀ ਵੈੜ ਆ ਵੀਰਿਓ।
ਦੁੱਧ ਕਿੰਨਾ ਆ ਗਿਆ ਜੀ?
ਹਾਂ, ਦੁੱਧ ਹੈ 12 ਕਿਲੋ ਆ, 12 ਕਿਲੋ।
12 ਕਿਲੋ ਆ। ਪ੍ਰਿੰਟ ਪ੍ਰਿੰਟ ਬਹੁਤ ਚੰਗਾ ਵੀਰਿਓ, ਤਾਂ ਥਣ ਵੀ ਨੋਕ ਵਾਲਾ ਆ ਗਿਆ, ਲੇਵਾ ਲੂਵਾ ਸੋਹਣਾ ਲੱਗਿਆ, ਰੰਗ ਬਾਜ ਆ ਵੀਰਿਓ। ਇਹ ਦੁੱਧ ਚੰਗਾ ਚਵਾਜੂ ਫਿਰ ਜੀ।
ਬੜਾ ਚਵਾਜੀ ਦੁੱਧ ਕਰਦੀ ਦੁੱਧ।
ਆ ਬਰੀਡ ਆ,
ਇਹਦੇ ਬੀੜਾਂ ਦਾ ਪਿਆ ਗਈ ਏ, 12 ਕਿਲੋ ਆ।
ਬਹੁਤ ਚੰਗੀ ਵੈੜ ਆ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਦੋਂਦੀ ਚੁੱਗੀ ਆ।
ਤੇ ਰੰਗ ਕਿੱਡਾ ਪਿਆਰਾ ਦਾ ਵੇਖੋ, ਦੋਂਦੀ ਚੌਕੀ। ਹਾਂਜੀ ਹਾਂਜੀ,
ਠੀਕ ਹੈ ਜੀ,
ਮੇਰੇ ਜਾਇਜ਼ ਰੇਟ ਨੇ ਕੁਲਜਿੰਦਰ ਸਿੰਘ।
ਜੈ ਜੈ ਜੀ। ਹੁਣ ਬੱਚੇ ਦਾ ਤੇਜ਼ ਜ਼ਿਆਦਾ ਕਰਦੀਆਂ ਹਨਾ ਜੀ।
ਆ ਬੱਚੇ ਦਾ ਕਰਦੀ, ਬੱਚੇ ਦਾ ਕਰਦੀ ਜਗ੍ਹਾ।
ਤਾਂ ਇਹਦਾ ਮੁੱਲ ਜੀ?
ਹਾਂਜੀ, ਇਹਦਾ ਬਿਲਕੁਲ ਜਾਇਜ਼, ਬਿਲਕੁਲ ਜਾਇਜ਼।
ਇਹਦਾ ਮੁੱਲ ਜੀ? ਹਾਂਜੀ,
ਲਾਂਗ ਬੰਦ ਇਹਦਾ ਸਿਰਫ 46,000 ਰੁਪਈਆ, 40 ਤੇ 6 46,000।
ਸਿਰਫ 46,
ਯਾਦ ਕਰੂ ਕੋਈ
1000 ਹੋਰ ਜਾਣ ਦਿਓ, 45 ਪੂਰਾ।
ਕੁਲਜਿੰਦਰ ਸਾਹਿਬ, ਫਿਰ ਬਹੁਤਾ ਰਗੜਾ ਲੱਗਦਾ ਜੀ।
ਨਹੀਂ ਜਾਣ ਦਿਓ, ਜਾਇਜ਼ ਮਿਲਿਆ ਪਸ਼ੂ ਤੁਸੀਂ ਜਾਇਜ਼ ਹੀ ਜਾਣ ਦਿੰਦੇ ਹੋ।
ਵੇਖੋ ਵੱਛੀ ਠੰਡੀ ਠੰਡੀ, ਵੇਖੋ ਇੱਧਰ, ਇੱਧਰ ਵੇਖੋ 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 ਵੇਖੋ, ਪੈਪ ਕਿਦਾਂ ਆਉਂਦਾ ਡਾਇਰੈਕਟ।
ਤਾਂ ਬਾਕੀ ਵੀਰਿਓ ਚੈੱਕ ਕਰ ਲਓ ਪੈਪਾਂ ਪੂਪਾਂ ਦੁੱਧ ਵਾਲੀਆਂ। ਕਿਆ ਬਾਤ ਹੈ ਜੀ,
ਯਾਦ ਹੀ ਕਰੂ ਕੋਈ ਪਹਿਲਾਂ ਵੱਛੀ ਲੈ ਗਏ।
ਬਿਲਕੁਲ ਜੀ ਬਿਲਕੁਲ, ਟੌਪ ਕਲਾਸ ਆ, 45,000 ਦੀ।
ਹਾਂਜੀ ਹਾਂਜੀ, ਚੱਲ ਕੁਲਜਿੰਦਰ ਸਿੰਘ, ਆਪਾਂ ਤੈਨੂੰ ਕੀ ਆਖਣਾ ਯਾਰ, ਆਪਾਂ ਤੇਰਾ ਆਖਿਆ ਨਹੀਂ ਮੋੜਦਾ।
ਕਿਆ ਬਾਤ ਹੈ। ਅਗਲੇ ਬੰਨੇ ਆ ਗਈ ਵੈੜ ਜੀ, ਜਰਸੀ ਕਾਲੀ।
ਇਹ ਕਾਲੀ ਜਰਸੀ ਆ ਗਈ ਜੇ ਪੰਜਾਬ ਦੀ, ਪੰਜਾਬ ਦੀ।
ਕਿਆ ਬਾਤ ਹੈ ਜੀ।
ਹਾਂਜੀ
ਤਾਂ ਵੇਖੋ ਵੀਰਿਓ, ਥਣ ਦੀ ਕੁਆਲਿਟੀ, ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਲੱਗੀ ਆ।
ਹਾਂਜੀ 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 ਹਾਂਜੀ।
ਦੁੱਧ ਕਿੰਨਾ ਜੀ?
ਲੋ 13 ਕਿਲੋ ਬੋਲਾ, ਪਰਸੋਂ ਸੂਈ ਹਲੇ।
ਠੀਕ ਹੈ ਜੀ। ਵੇਖੋ ਵੱਡੀ ਵੈੜ ਆ, ਲੰਮੀ ਬੇਲ ਆ ਗਈ ਵੀਰਿਓ, ਤਾਂ ਚਮਕ ਚਮਕ ਸ਼ੈਨਿੰਗ ਸ਼ੁਨਿੰਗ ਬਹੁਤ ਆ ਵੈੜ ਤੇ, ਐ ਨਿੱਕਾ ਨਿੱਕਾ ਕੰਨ ਆ ਗਿਆ।
ਥਾਣੇ ਦੇ ਗੋਲ ਕਿੱਦਾਂ ਲੱਗਾ,
ਤਾਂ ਵੇਖੋ ਵੀਰੇ, ਥਣ ਬੜਾ ਪਿਆਰਾ ਲੱਗਿਆ ਮਈਆਂ ਵਰਗਾ, ਤਾਂ ਲੇਵਾ ਬਹੁਤ ਸੋਹਣਾ। ਵੈੜਾਂ ਚੰਗੀਆਂ ਛਾਣ ਛਾਣ ਕੇ ਲਿਆਉਂਦੇ ਤੁਸੀਂ ਲੱਭ ਕੇ ਹਨਾ ਜੀ।
ਰੱਬ ਹੀ ਹੈ ਜੀ ਮੱਤ ਦੇਣ ਵਾਲਾ।
ਬਿਲਕੁਲ, ਬਹੁਤ ਸੋਹਣੀਆਂ ਵੈੜਾਂ ਲੈ ਕੇ ਆਉਂਦੇ। ਐ ਨਵੇਂ ਪਸ਼ੂ ਹੁੰਦੇ ਵੀਰੋ, ਪਹਿਲਾ ਦੂਜਾ ਸੂਆ, ਤਾਂ ਦੁੱਧ ਵਾਲੀਆਂ ਵੈੜਾਂ ਹੁੰਦੀਆਂ।
ਹਾਂਜੀ, ਠੰਡੀ ਧੀਰੀ ਆ ਜੀ।
ਠੀਕ ਹੈ,
ਇੱਧਰ ਤਾਂ ਠੰਡੀ ਧੀਰੀ ਵੇਖੋ, ਕੋਈ ਰੱਸੀ ਵਾਲੀ ਨਹੀਂ, ਮੈਂ ਨਹੀਂ ਰੱਸੀ ਵਾਲੀ ਕਦੀ,
ਕਿਆ ਬਾਤ ਹੈ। ਇਹ ਪਸ਼ੂ ਠੰਡੇ ਲਿਆਉਂਦੇ ਤੁਸੀਂ।
ਸ਼ਾਮਾਂ ਨੂੰ ਲਾ ਲਾਂਗੇ ਉਦਣ।
ਰੱਸੀ ਵਾਲੀ ਵੈੜ ਲਈ ਨਹੀਂ ਕਦੀ, ਏਦਾਂ ਬਹਿਣਾ ਥੱਲੇ।
ਠੀਕ ਹੈ ਜੀ, ਠੀਕ ਹੈ, ਸੀਲ ਪਸ਼ੂ ਲੈ ਕੇ ਆਉਂਦੇ ਹੋ। ਇਹਦਾ ਮੁੱਲ ਜੀ?
ਹਾਂਜੀ, ਇੱਕੋ ਗੱਲ ਕਰੀਏ, ਜਾਇਜ਼ ਦੇਣਾ।
ਮੁੱਲ ਇਹਦਾ ਜੀ ਜੈ ਜੀ ਜਾਣਦੇ ਹੋ। ਹਾਂਜੀ,
ਲੋਕ ਤੇ ਲੋਹੜੀ ਤੋਂ ਪਹਿਲਾਂ ਲਾਉਂਦੇ ਨੇ ਆਪਣਾ, ਆਪਾਂ ਮਗਰੋਂ ਵੀ ਲਾ ਦੇਣੇ ਯਾਰ।
ਆਫਰਾਂ ਦੀਵਾਲੀ ਤੋਂ ਪਹਿਲਾਂ ਲੱਗਦੀਆਂ ਨੇ, ਤੇ ਮਗਰੋਂ ਲਾ ਲਿਓ ਦੀਵਾਲੀ ਤੋਂ ਆਫਰਾਂ।
ਸਿਰਫ 2000 ਘੱਟ 50।
2 ਘੱਟ 50, 48 ਦੀ।
ਹਾਂਜੀ ਹਾਂਜੀ, ਰਾਧਾ ਲਾਂਗ ਮਾਂ।
ਕਿਆ ਬਾਤ ਹੈ ਜੀ। ਤਾਂ ਮਾਨਤਾਨ ਹੋ ਜੂ ਜੀ।
ਕੁਲਜਿੰਦਰ ਸਾਹਿਬ, ਆਪਾਂ ਤੈਨੂੰ ਕੀ ਆਖਣਾ ਯਾਰ, ਸੌਦਾ ਵੇਚਣਾ ਬੇਸ਼ੱਕ 500 ਲੱਭ ਜੇ 700 ਲੱਭ।
2000 2000 ਜਾਣ ਦੋ ਹੋਰ।
ਠੀਕ ਆ ਕੁਲਜਿੰਦਰ ਸਿੰਘ।
ਬਾਕੀ ਕੋਈ ਫੋਨ ਲਾ ਲੇ ਵੀਰਾ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਵੀਰੋ ਫੋਨ ਲਾ ਲਿਓ, ਸੋਹਣੀਆਂ ਵੈੜਾਂ ਨੇ।
ਮੱਛੀ ਵੇਖ ਕਿੱਦਾਂ ਦੀ ਜੀ। ਹਾਂਜੀ,
ਇੱਕ ਮੌਸਮ ਚੰਗਾ ਹੁਣ ਆ ਗਿਆ ਤਾਂ ਇਹੋ ਜਿਹੀਆਂ ਵੈੜਾਂ ਦੁੱਧ ਭਰਨਾ।
ਦੁੱਧ ਦਾ ਮੌਸਮ ਆ ਗਿਆ ਜੀ, ਦੁੱਧ ਦਾ ਮੌਸਮ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਪੱਠੇ ਵੀ ਤੁਰ ਪਏ ਹੁਣ।
ਬਾਹਰ ਚੰਗੀ ਆ ਗਈ ਨਾ ਹੁਣ ਤਾਂ ਡੱਕੇ ਲਾਉਣ ਵਾਲੀਆਂ ਵੈੜਾਂ ਨੇ ਦੁੱਧ ਵਾਲੀਆਂ।
ਹਾਂਜੀ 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 ਹਾਂਜੀ।
ਹਾਂਜੀ ਵੀਰ ਜੀ, ਅਗਲੇ ਬੰਨੇ ਆ ਗਈ ਖੀਰੀ ਵੈੜ,
ਅਗਲੇ ਆ ਖੀਰੀ ਜੀ, ਵੱਡੀ ਵੈੜ ਹੈ ਖੀਰੀ, ਰੱਬ ਨੇ ਵਿਹਲੇ ਬਹਿ ਕੇ ਬਣਾਈ, ਟਾਈਮ ਲੱਗਿਆ ਹੋਊ।
ਚੰਗੀ ਸਪੈਸ਼ਲ ਵੈੜ ਆ ਗਈ।
ਹਾਂਜੀ ਹਾਂਜੀ ਹਾਂਜੀ
ਤਾਂ ਇਹ ਖੀਰੀ ਆ ਜੀ, ਸੂਣ ਵਾਲੀ ਆ,
ਹਾਂਜੀ, ਗੱਭਣ ਹੈ ਜੀ।
ਬਰੀਡ ਬਹੁਤ ਆ,
ਹਾਂਜੀ, 15-16 ਦਿਨ ਕੱਢਦੀ ਹੈ ਜੀ।
ਥਣ ਬੜਾ ਪਿਆਰਾ ਲੱਗਿਆ ਜੀ।
ਹਾਂਜੀ
ਵੱਡੀ ਵੈੜ ਵੇਖੋ ਵੀਰੇ, ਪਲੀ ਜੁੜੀ ਐ, ਮੰਜਾ ਡਹਿੰਦਾ ਉੱਪਰ, ਫੁੱਲ ਰਾਜੀ।
ਹਾਂਜੀ ਹਾਂਜੀ, ਮੰਜਾ ਡਿੱਗਦਾ ਜੀ।
ਤੇ ਚਮਕ ਚੁਮਕ ਚੈੱਕ ਕਰੋ ਵੀਰੇ, ਬਰੀਡ ਚੈੱਕ ਕਰੋ।
ਤੇ ਠੰਡੀ ਧੀਰੀ ਵੇਖੋ, ਇਦਾਂ ਦੇਖੋ, ਰਾਜੀ ਵੇਖੋ ਇਦਾਂ ਠੰਡੀ ਧੀਰੀ ਜੀ, ਬਹੁਤ ਠੰਡੀ ਧੀਰੀ ਵੈੜ ਹੈ ਜੀ।
ਕੀ ਬਾਤ ਹੈ, ਕੀ ਬਾਤ ਹੈ ਜੀ।
ਦੇਖੋ, ਰੱਬ ਨੇ ਵਿਹਲੇ ਬਹਿ ਕੇ ਬਣਾਈ ਹੈ ਜੀ, ਤੇ ਚਾਰੂ ਇੰਨੀ ਬੰਤ ਕੋਈ ਨਹੀਂ।
ਬਿਲਕੁਲ ਕਿ ਵੀਰ ਨੇ ਚੰਗੀ ਸੇਵਾ ਕੀਤੀ ਹੈ ਜੀ, ਜੋ ਇੰਨੀ ਸਾਂਭੀ ਆ, ਪਲੀ ਜੁੜੀ ਆ।
ਹਾਂਜੀ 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 ਹਾਂਜੀ।
ਫਿਰ ਵੀਰਿਓ ਥਾਂ ਦੀ।
ਮੀਰਾਂਕੋਟ ਸ਼ਹਿਰ ਤੋਂ ਵੱਛੀ ਲਈਏ, 1.5-1.5 ਲੱਖ ਦੀ ਗਾਂ, ਜਿੰਨਾ ਕੋ ਗਾਵਾਂ 1.5-1.5 ਲੱਖ ਤੋਂ ਗਾਂ ਕੋਈ ਘੱਟ ਨਹੀਂ ਜਿੱਥੋਂ ਬੱਚਾ ਲੈਂਦਾ ਲਿਆ ਜੀ ਬੱਜਰੀ।
ਠੀਕ ਆ ਜੀ, ਬਿਲਕੁਲ। ਦੱਸੀ ਜਾਂਦੀ ਆ ਵੈੜ, ਵੈੜ ਤਾਂ ਮੂੰਹੋਂ ਦੱਸੀ ਜਾਂਦੀ ਆ, ਬਰੀਡ ਆ, ਰੰਗ ਚੰਗਾ, ਰਾਜੀ, ਥਣ ਚੰਗਾ।
ਹਾਂਜੀ ਹਾਂਜੀ, ਕੋਈ ਰੀਝ ਵਾਲਾ ਬੰਦਾ ਰੱਖਣ ਵਾਲਾ ਸਾਂਭਣ ਵਾਲਾ ਇਹਦੇ ਕਰ ਸਕਦਾ ਜੀ।
ਬਿਲਕੁਲ। ਕਿਹੜੇ ਵੀਰ ਨੂੰ ਪਰਖਾ, ਥਣ ਬੜਾ ਪਿਆਰਾ ਲੱਗਿਆ।
ਹਾਂਜੀ ਹਾਂਜੀ, ਆਵੇ ਬਾਹਰ ਬਣਾ ਰਹੀ
ਜਾਣ ਦਿਓ ਜੀ, ਤੋਰ ਦਿਓ, ਲੰਮੀ ਤੋਰ ਦਿਓ, ਲੰਮੀ ਤੋਰਿਓ।
ਆ ਤੋਰ।
ਦੇਖੋ ਵੀਰੇ ਤੋਰਾ ਚੈੱਕ ਕਰੋ, ਕੀ ਕਹਿਣੇ ਆ, ਕਿਆ ਬਾਤ ਹੈ ਜੀ। ਤਾਂ ਦੁੱਧ ਵੀ ਇੰਨਾ ਵੈੜਾਂ ਹੀ ਭਰਨਾ ਜੀ, ਹੁਣ ਮੌਸਮ ਵੀ ਚੰਗਾ। ਲੈ ਆਓ।
ਹਾਂਜੀ ਹਾਂਜੀ, ਇਹ ਕੁਲਜਿੰਦਰ ਸਾਹਿਬ ਮੀਰਾਕੋਟ ਸ਼ਹਿਰ ਚੋਂ ਲਈ ਏ, ਚੰਗੀ ਖਾਨਦਾਨ ਗਾਈਆਂ, 1.5 ਲੱਖ ਤੋਂ ਗਾਂ ਕੋਈ ਘੱਟ ਨਹੀਂ ਗੀ।
ਠੀਕ ਹੈ ਜੀ,
ਤੇ ਖੀਰਾ ਬੱਚਾ ਲਿਆ ਉਹਨਾਂ ਕੋਲ।
ਬਿਲਕੁਲ। ਦੱਸੀ ਜਾਂਦੀ ਚੰਗੇ ਸੀਮਨ ਚ ਆ ਵੈੜ।
ਹਾਂਜੀ ਹਾਂਜੀ
ਬਾਕੀ ਗਾੜੀ ਦੁੱਧ ਵੀਰੋ ਤੁਹਾਡੀ ਸੇਵਾ ਦਾ ਹੁੰਦਾ ਹਨਾ।
ਹਾਂਜੀ ਹਾਂਜੀ।
ਹੁਣ ਵੰਡਾ ਵੰਡਾ ਐਡੀ ਵੈੜ ਨੂੰ ਵੰਡਾ ਵੀ ਚਾਹੀਦਾ, ਵੰਡ ਖਾਊਗੀ ਖੁੱਲਾ, ਤਾਂ ਵੀਰੋ ਦੁੱਧ ਦੇ ਡੱਕੇ ਲਾਉਣ ਵਾਲੀ ਆ। ਤਾਂ ਦਿਨ ਕਿੰਨੇ ਲੈ ਜੂ ਜੀ?
ਇਹ ਦੇਣੇ ਨੇ 15-16 ਖਾਣੇ ਜੀ, 15 ਦਿਨ ਲੈ ਜੂਗੀ।
ਦਿਨ 15 ਲੈ ਜੂ।
ਪਹਿਲਾਂ ਵੱਛੀ ਮੇਰੀ ਇਹ ਨਾ 26-27 ਕਿਲੋ ਦੁੱਧ ਮਾਰੇਗੀ। ਪਹਿਲਾਂ ਵੱਛੀ ਆ ਮਈਆਂ ਨੂੰ ਥਾਪੀ ਮਾਰਨ ਡਿਆ।
ਕਿਆ ਬਾਤ ਹੈ ਜੀ।
ਪਹਿਲਾਂ ਵੱਛੀ ਠੰਡੀ ਦੀ ਰੀ ਵੇਖੋ।
ਉਹ ਇਹਦਾ ਮੁੱਲ ਜੀ?
ਹਾਂਜੀ, ਮੌਕੇ ਤੇ ਆਏਗਾ ਨਾ ਬੰਦਾ ਤੇ ਕਰ ਲਾਂਗੇ।
ਮੁੱਲ? ਹਾਂਜੀ ਹਾਂਜੀ, ਫੋਨ ਤੇ।
ਆਣ ਕੇ ਵੇਖੇ ਮੱਛੀ ਮੇਰੀ, ਬਹਿ ਕੇ ਲਾਗੇ ਆਣ ਖਲੋ ਕੇ ਵੇਖੇ, ਫਿਰ ਆਪਾਂ ਫੋਨ ਤੇ ਮੁੱਲ ਕਰ ਲਾਂਗੇ ਜੀ।
ਕਿਆ ਬਾਤ ਹੈ ਜੀ।
ਹਾਂਜੀ,
ਵੇਖੋ ਵੀਰੋ ਸਿਰਾ ਵੈੜਾ ਟੌਪ ਕਲਾਸ ਆ, ਫੋਨ ਤੇ ਇਹਦਾ ਮੁੱਲ ਜੋ ਫੋਨ ਜ਼ਰੂਰ ਲਾ ਲਿਓ, ਰੇਟ ਜਾਇਜ਼ ਹੁੰਦਾ।
ਫੋਨ ਜ਼ਰੂਰ ਲਾ ਲਓ।
ਤਾਂ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਕੋਈ ਸੂਈਆਂ ਸਵਾਈਆਂ ਨੇ, ਗੱਬਣਾ, ਚੰਗੇ ਰਿਕਾਰਡ ਵਾਲੀਆਂ ਨੇ, ਰੰਗਬਾਈ ਨੇ, ਜਾਤ ਨਸਲ ਨੇ, ਰੇਟ ਜਾਇਜ਼ ਆ, ਫੋਨ ਜ਼ਰੂਰ ਲਾ ਲਿਓ ਜੀ। ਬਾਕੀ ਵੀਰਾਂ ਨੂੰ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਤਾਂ ਭਾਈ ਆਪਣਾ ਪਿੰਡ ਦੱਸਿਓ ਜੀ।
ਪਿੰਡ ਠੱਠਾ ਜੀ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਆ ਭੱਲ ਵਾਲੀ ਪੈਂਦੀ ਜੇ, ਮਜੀਠਾ ਰੋਡ ਜੇ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਸੁਵਿੰਦਰ ਸਿੰਘ ਛਿੰਦਾ ਮੇਰੇ ਨਾਂ ਹੈ ਜੀ।
ਫੋਨ ਨੰਬਰ ਜੀ?
73473 56 6 12।
7347356612।
56 6 12 ਜੀ।
56 612। ਠੀਕ ਹੈ ਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਭਾਈ।
ਹਾਂਜੀ ਹਾਂ, ਸਤਿ ਸ੍ਰੀ ਅਕਾਲ ਵੀਰ ਜੀ।